ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਟੀਚਰ ਡਾਇਰੀ ਕੀ ਹੁੰਦੀ ਹੈ ਤੇ ਸਟੂਡੈਂਟ ਡਾਇਰੀ ਕੀ ਹੁੰਦੀ ਹੈ। ਵੈਸੇ ਤਾਂ ਕਾਫੀ ਕਾਮਨ ਜਿਹੀ ਗੱਲ ਹੈਗੀ ਹੈ ਕਿ ਸਟੂਡੈਂਟ ਡਾਇਰੀ ਜਿਹਦੇ ਵਿੱਚ ਬੱਚੇ ਹੋਮਵਰਕ ਨੋਟ ਕਰਦੇ ਨੇ, ਜਿਹੜਾ ਕੰਮ ਟੀਚਰ ਨੇ ਨੋਟ ਕਰਵਾਇਆ, ਤੇ ਟੀਚਰ ਡਾਇਰੀ ਦੇ ਵਿੱਚ ਟੀਚਰ ਦੁਆਰਾ ਕੰਮ ਨੋਟ ਕੀਤਾ ਜਾਂਦਾ ਆ ਕਿ ਅੱਜ ਸਾਰੇ ਦਿਨ ਵਿੱਚ ਬੱਚਿਆਂ ਨੂੰ ਮੈਂ ਕੀ ਕਰਵਾਇਆ ਜਦੋਂ ਮੇਰੀ ਕਲਾਸ ਦਾ ਪੀਰੀਅਡ ਸੀ। ਸੋ ਇਹਨਾਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਇਸ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਤਾਂ ਲਾਈਕ ਕਰਨਾ ਹੀ ਹੈ, ਪਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਟੀਚਿੰਗ ਐਗਜ਼ਾਮ ਤੋਂ ਰਿਲੇਟਡ ਕੋਈ ਵੀ ਅਪਡੇਟ ਹੋਵੇ, ਸਰਕਾਰ ਵੱਲੋਂ ਕੋਈ ਰਿਕਰੂਟਮੈਂਟ ਦਾ ਪੱਤਰ ਜਾਰੀ ਕੀਤਾ ਜਾਵੇ, ਸਾਰੀਆਂ ਚੀਜ਼ਾਂ ਦੀ ਜਾਣਕਾਰੀ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਸੋ ਟੀਚਰ ਡਾਇਰੀ ਦੀ ਆਪਾਂ ਗੱਲ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਟੀਚਰ ਡਾਇਰੀ ਬਾਰੇ ਹੀ ਸਮਝਾਂਗੇ ਕਿ ਟੀਚਰ ਡਾਇਰੀ ਜਿਹੜੀ ਹੁੰਦੀ ਹੈ, ਇੱਕ ਇਹੋ ਜਿਹੀ ਨੋਟਬੁੱਕ ਹੈਗੀ ਹੈ ਜਿਸ ਵਿੱਚ ਅਧਿਆਪਕ ਵੱਲੋਂ ਸਾਰੇ ਦਿਨ ਵਿੱਚ ਦਿਨ ਭਰ ਦੇ ਜਿਹੜੇ ਕੰਮ ਹੁੰਦੇ ਨੇ, ਕਲਾਸ ਵਿੱਚ ਜਾ ਕੇ ਕਿਹੜਾ ਪਾਠ ਪੜ੍ਹਾਇਆ, ਕਿਹੜਾ ਟੌਪਿਕ ਕਰਵਾਇਆ, ਕਿੰਨੇ ਪ੍ਰਸ਼ਨ ਲਿਖਵਾਏ, ਇਹ ਚੀਜ਼ਾਂ ਨੋਟ ਕਰਨੀਆਂ ਹੁੰਦੀਆਂ ਨੇ ਟੀਚਰ ਡਾਇਰੀ ਦੇ ਵਿੱਚ। ਤੇ ਉਸ ਤੋਂ ਇਲਾਵਾ ਉਹਦੇ ਪਲਾਨਸ ਕੀ ਨੇ, ਆਬਜ਼ਰਵੇਸ਼ਨ ਉਹਦੀ ਕੀ ਸੀਗੀ, ਕਲਾਸ ਵਿੱਚ ਉਹਨੇ ਕੀ ਕੁਝ ਦੇਖਿਆ, ਇਹਨਾਂ ਚੀਜ਼ਾਂ ਬਾਰੇ ਵੀ ਟੀਚਰ ਡਾਇਰੀ ਵਿੱਚ ਲਿਖਿਆ ਜਾ ਸਕਦਾ ਆ। ਤੇ ਵਿਦਿਆਰਥੀਆਂ ਦਾ ਰਿਕਾਰਡ ਵੀ ਲਿਖ ਸਕਦੇ ਆ। ਜਿਵੇਂ ਕੁਝ ਬੱਚੇ ਹੁੰਦੇ ਨੇ ਸਲੋ ਲਰਨਰਸ ਹੁੰਦੇ ਨੇ, ਕੁਝ ਬਹੁਤ ਵਧੀਆ ਬੱਚੇ ਹੁੰਦੇ ਨੇ। ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਲਿਖਦੇ ਹੋ ਤਾਂ ਲੱਗੂਗਾ ਕਿ ਵੀ ਤੁਸੀਂ ਟੀਚਰ ਡਾਇਰੀ ਬਹੁਤ ਹੀ ਪ੍ਰਭਾਵੀ ਤਰੀਕੇ ਨਾਲ ਲਿਖੀ ਹੋਈ ਹੈ। ਐਂਡ ਇਸ ਤੋਂ ਇਲਾਵਾ ਜਿਹੜੀ ਟੀਚਰ ਡਾਇਰੀ ਹੁੰਦੀ ਹੈ, ਉਹਦੇ ਵਿੱਚ ਤੁਸੀਂ ਹੋਮਵਰਕ ਦੀ ਡਿਟੇਲ ਲਿਖਦੇ ਹੋ। ਤਰੀਕ ਤਾਂ ਲਿਖਣੀ ਲਿਖਣੀ ਆ ਕਿ ਅੱਜ ਫਲਾਨੀ ਤਰੀਕ ਸੀਗੀ ਤੇ ਅੱਜ ਇਹ ਦਿਨ ਹੈਗਾ ਆ, ਤੇ ਮੈਂ ਅੱਜ ਇਸ ਕਲਾਸ ਦੇ ਵਿੱਚ, ਜੇਕਰ ਮੇਰੇ ਕੋਲ ਛੇਵੀਂ ਕਲਾਸ ਹੈਗੀ ਆ, ਛੇਵੀਂ ਕਲਾਸ ਦਾ ਪਹਿਲਾ ਪੀਰੀਅਡ ਮੈਂ ਅੰਗਰੇਜ਼ੀ ਦਾ ਲਗਾਇਆ ਤੇ ਆਹ ਲੈਸਨ ਪੜ੍ਹਾਇਆ ਜਾਂ ਫਿਰ ਇੱਕ ਪੇਜ ਪੜ੍ਹਾਇਆ, ਤੇ ਬੱਚਿਆਂ ਨੇ ਕੀ ਕੀਤਾ, ਬੱਚਿਆਂ ਨੇ ਕੀ ਐਕਟੀਵਿਟੀ ਕੀਤੀ ਕਲਾਸ ਦੇ ਵਿੱਚ, ਤੇ ਤੁਸੀਂ ਬੱਚਿਆਂ ਨੂੰ ਘਰ ਦੇ ਲਈ ਕੀ ਕੰਮ ਦਿੱਤਾ, ਇਹ ਸਾਰੀ ਜਿਹੜੀ ਜਾਣਕਾਰੀ ਹੈਗੀ ਆ ਜੀ ਤੁਸੀਂ ਟੀਚਰ ਡਾਇਰੀ ਵਿੱਚ ਲਿਖਣੀ ਹੁੰਦੀ ਹੈ। ਤੇ ਗਤੀਵਿਧੀਆਂ ਦਾ ਰਿਕਾਰਡ, ਕਦੇ ਕਦਾਈ ਆਪਾਂ ਬੱਚਿਆਂ ਤੋਂ ਛੋਟੀਆਂ-ਮੋਟੀਆਂ ਗਤੀਵਿਧੀਆਂ ਵੀ ਕਰਾਉਂਦੇ ਆ। ਕਈ ਵਾਰ ਪ੍ਰਸ਼ਨ ਦੇ ਵਿੱਚ ਵੀ ਲਿਖਿਆ ਹੁੰਦਾ ਆ ਕਿ ਤੁਸੀਂ ਬੱਚਿਆਂ ਤੋਂ ਆਹ ਵਾਲੀ ਗਤੀਵਿਧੀ ਕਰਾਉਣੀ ਆ, ਸੋ ਤੁਸੀਂ ਉਹਦੇ ਵਿੱਚ ਗਤੀਵਿਧੀਆਂ ਦਾ ਰਿਕਾਰਡ ਵੀ ਲਿਖ ਸਕਦੇ ਹੋ। ਸਪੈਸ਼ਲ ਨੋਟਸ, ਇਹ ਮੈਂ ਤੁਹਾਨੂੰ ਗੱਲ ਦੱਸ ਹੀ ਦਿੱਤੀ ਸੀਗੀ, ਜੇਕਰ ਕੋਈ ਬੱਚਾ ਲੌਂਗ ਅਬਸੈਂਟੀ ਹੈਗਾ ਆ, ਵੀ ਨਹੀਂ ਆ ਰਿਹਾ ਕਾਫੀ ਟਾਈਮ ਤੋਂ ਸਕੂਲ ਦੇ ਵਿੱਚ, ਤੇ ਉਹ ਸਲੋ ਲਰਨਰ ਹੀ ਹੋਊਗਾ ਕਾਫੀ ਹੱਦ ਤੱਕ ਆਪਾਂ ਮੰਨ ਸਕਦੇ ਹਾਂ, ਕਿਉਂਕਿ ਜਿਹੜਾ ਬੱਚਾ ਸਕੂਲ ਨਹੀਂ ਆ ਰਿਹਾ ਤੇ ਹੋ ਸਕਦਾ ਵੀ ਘਰੇ ਕੋਈ ਪ੍ਰੋਬਲਮ ਹੋਵੇ, ਤੇ ਤੁਸੀਂ ਉਸ ਬੱਚੇ ਨੂੰ ਫੋਨ ਲਗਾ ਸਕਦੇ ਹੋ, ਉਹਦੇ ਪੇਰੈਂਟਸ ਨੂੰ ਫੋਨ ਲਗਾ ਕੇ ਪੁੱਛ ਸਕਦੇ ਹੋ ਕਿ ਕੀ ਸਮੱਸਿਆ ਹੋ ਗਈ ਕਿ ਤੁਹਾਡਾ ਬੱਚਾ ਸਕੂਲ ਨਹੀਂ ਆ ਰਿਹਾ। ਤੇ ਇਹ ਰਿਕਾਰਡ ਵੀ ਤੁਸੀਂ ਆਪਦੀ ਟੀਚਰ ਡਾਇਰੀ ਵਿੱਚ ਲਿਖ ਸਕਦੇ ਹੋ ਕਿ ਫਲਾਨੀ ਤਰੀਕ ਨੂੰ ਅਸੀਂ ਇਸ ਬੱਚੇ ਦੇ ਘਰੇ ਫੋਨ ਲਗਾਇਆ ਸੀ ਕਿਉਂਕਿ ਉਹ ਬੱਚਾ ਸਕੂਲ ਨਹੀਂ ਆ ਰਿਹਾ। ਇਹ ਪੋਜ਼ਿਟਿਵ ਇੰਪੈਕਟ ਪਾਉਂਦਾ ਆ ਕਿ ਹਾਂ ਵੀ ਜਿਹੜਾ ਟੀਚਰ ਹੈਗਾ ਆ, ਬਹੁਤ ਹੀ ਸੀਰੀਅਸ ਜਿਹੇ ਤਰੀਕੇ ਨਾਲ ਬੱਚਿਆਂ ਦੇ ਲਈ ਕੰਮ ਕਰ ਰਿਹਾ ਤੇ ਇਮਾਨਦਾਰੀ ਨਾਲ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ, ਟੀਚਰ ਵੱਲੋਂ ਕਾਫੀ ਐਫਰਟ ਕੀਤਾ ਜਾ ਰਿਹਾ। ਸਪੈਸ਼ਲ ਨੋਟਸ ਦੇ ਵਿੱਚ ਤੁਸੀਂ ਸਲੋ ਲਰਨਰਸ ਤੇ ਲੌਂਗ ਐਬਸੈਂਟੀ ਹੈਗੇ, ਇਹਨਾਂ ਦੀ ਡਿਟੇਲ ਵਗੈਰਾ ਵੀ ਲਿਖ ਸਕਦੇ ਹੋ। ਤੇ ਕੋਈ ਵੀ ਮੀਟਿੰਗ ਹੁੰਦੀ ਹੈ, ਜਿਵੇਂ ਕਿ ਸਰਕਾਰ ਵੱਲੋਂ ਕੀ ਕੀਤਾ ਜਾਂਦਾ ਆ, ਸੈਮੀਨਾਰ ਲਗਵਾਏ ਜਾਂਦੇ ਆ ਟੀਚਰਸ ਦੇ ਲਈ, ਟ੍ਰੇਨਿੰਗ ਦਿੱਤੀ ਜਾਂਦੀ ਹੈ। ਜਿਵੇਂ ਮੰਨ ਲਓ ਕੋਈ ਮਿਸ਼ਨ ਸਮਰੱਥ ਆ ਗਿਆ ਜਾਂ ਫਿਰ ਕੋਈ ਹੋਰ ਵੀ ਜਿਹੜਾ ਪ੍ਰੋਗਰਾਮ ਹੈਗਾ ਆ ਸਰਕਾਰ ਵੱਲੋਂ ਚਲਾਇਆ ਜਾਵੇ, ਤਾਂ ਉਹਦੇ ਲਈ ਟੀਚਰਸ ਨੂੰ ਟ੍ਰੇਨ ਕੀਤਾ ਜਾਂਦਾ ਆ ਟਾਈਮ ਟੂ ਟਾਈਮ। ਸੋ ਉਹਨਾਂ ਟ੍ਰੇਨਿੰਗ ਦੇ ਵਿੱਚ ਤੁਸੀਂ ਕੀ ਕੁਝ ਪੜ੍ਹਿਆ, ਕਦੋਂ ਟ੍ਰੇਨਿੰਗ ਲਗਾਈ, ਕੀ ਤਰੀਕ ਸੀਗੀ, ਕੀ ਕੁਝ ਸਿੱਖਿਆ, ਕਿਸ ਰਿਗਾਰਡਿੰਗ ਟ੍ਰੇਨਿੰਗ ਸੀਗੀ, ਇਹਦੀ ਜਾਣਕਾਰੀ ਵੀ ਤੁਸੀਂ ਆਪਣੀ ਟੀਚਰ ਡਾਇਰੀ ਵਿੱਚ ਨੋਟ ਕਰ ਸਕਦੇ ਹੋ। ਤੇ ਕਈ ਵਾਰ ਹੁੰਦਾ ਕੀ ਹੈ ਕਿ ਕੇਂਦਰ ਸਰਕਾਰ ਵੱਲੋਂ ਜਾਂ ਫਿਰ ਪੰਜਾਬ ਸਰਕਾਰ ਵੱਲੋਂ ਟਾਈਮ ਟੂ ਟਾਈਮ ਕੁਝ ਕਹਿ ਸਕਦੇ ਹਾਂ ਕਿ ਪਾਲਿਸੀਜ਼ ਵਗੈਰਾ ਲਾਗੂ ਕੀਤੀਆਂ ਜਾਂਦੀਆਂ ਨੇ ਜਾਂ ਫਿਰ ਕੋਈ ਡਾਕਾਂ ਹੁੰਦੀਆਂ ਨੇ, ਜਿਵੇਂ ਮੰਨ ਲਓ ਸਵੱਛਤਾ ਪਖਵਾੜਾ, ਜਲ ਪਖਵਾੜਾ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਡਾਕਾਂ ਹੁੰਦੀਆਂ ਨੇ, ਜਾਂ ਫਿਰ ਕੋਈ ਪੇਂਟਿੰਗ ਦਾ ਮੁਕਾਬਲਾ ਹੋ ਗਿਆ ਜਾਂ ਫਿਰ ਕੈਲੀਗ੍ਰਾਫੀ ਕੰਪੀਟੀਸ਼ਨ ਹੋ ਗਿਆ ਜਿਹੜੇ ਕਿ ਰੀਸੈਂਟ ਵਿੱਚ ਕਰਵਾਏ ਗਏ ਆ। ਤਾਂ ਇਹ ਜਿਹੜੀਆਂ ਡਾਕਾਂ ਹੁੰਦੀਆਂ ਨੇ, ਇਹ ਕੰਮ ਕਿਹਨੇ ਕਰਵਾਉਣੇ ਆ? ਟੀਚਰ ਨੇ ਕਰਵਾਉਣੇ ਆ। ਸੋ ਕਦੇ ਕਦਾਈ ਇਹੋ ਜਿਹੇ ਜਿਹੜੇ ਕੰਮ ਨੇ ਉਹ ਟੀਚਰਸ ਨੂੰ ਦੇ ਦਿੱਤੇ ਜਾਂਦੇ ਆ ਕਿ ਚਲੋ ਆ ਵੀ ਆਹ ਸਬਜੈਕਟ ਦੇ ਟੀਚਰ ਹੈਗੇ ਆ, ਤੁਸੀਂ ਇਹ ਕੰਮ ਕਰਵਾ ਦਿਓ। ਤੁਸੀਂ ਟੀਚਰ ਡਾਇਰੀ ਦੇ ਲਾਸਟ ਪੇਜ ਤੇ ਜਾਂ ਫਿਰ ਜਿੱਥੇ ਉਸ ਸੇਮ ਡੇ ਤੁਸੀਂ ਨੋਟ ਕਰ ਸਕਦੇ ਹੋ ਕਿ ਆਹ ਫਲਾਨੀ ਜਿਹੜੀ ਡਾਕ ਸੀਗੀ, ਆਹ ਕੰਮ ਸੀਗਾ ਜੀ ਟੀਚਰ ਦੁਆਰਾ ਕਰਵਾਇਆ ਗਿਆ, ਕਿੰਨੇ ਪਾਰਟਿਸਪੈਂਟ ਬੱਚੇ ਸੀਗੇ, ਫਸਟ, ਸੈਕੰਡ, ਥਰਡ ਕੌਣ ਆਇਆ, ਇਹਦੀ ਜਿਹੜੀ ਸਾਰੀ ਜਾਣਕਾਰੀ ਹੈਗੀ ਆ ਜੀ ਤੁਸੀਂ ਇਸ ਟੀਚਰ ਡਾਇਰੀ ਵਿੱਚ ਲਿਖਣੀ ਹੁੰਦੀ ਹੈ। ਤੇ ਦਿਨ ਅਤੇ ਮਿਤੀ ਦੀ ਇੱਥੇ ਗੱਲ ਕੀਤੀ ਹੈ ਕਿ ਦਿਨ ਅਤੇ ਮਿਤੀ ਤੁਸੀਂ ਜ਼ਰੂਰ ਲਿਖਣੀ ਆ। ਦਿਨ ਖਤਮ ਹੋਣ ਤੋਂ ਬਾਅਦ ਸਕੂਲ ਹੈੱਡ ਕੋਈ ਵੀ ਹੋ ਸਕਦਾ ਆ, ਉਹਨਾਂ ਦੇ ਤੁਸੀਂ ਸਿਗਨੇਚਰ ਵੀ ਕਰਾਉਣੇ ਹੁੰਦੇ ਆ ਕਿ ਵੇਖੋ ਮੇਰੀ ਜਿਹੜੀ ਟੀਚਰ ਡਾਇਰੀ ਆ ਉਹ ਅਪ ਟੂ ਡੇਟ ਹੈਗੀ ਆ, ਤੇ ਉਹਦੇ ਵਿੱਚ ਤੁਸੀਂ ਆਪਦੇ ਹੈੱਡ ਦੇ ਸਾਈਨ ਕਰਾਉਣੇ ਹੁੰਦੇ ਆ। ਤੇ ਕੀ ਜਿਹੜੀ ਟੀਚਰ ਡਾਇਰੀ ਆ ਇਹ ਤੁਸੀਂ ਮੌਕੇ ਤੇ ਲਿਖਣੀ ਹੁੰਦੀ ਆ? ਨਹੀਂ, ਵੈਸੇ ਟੀਚਰ ਡਾਇਰੀ ਰੂਲਸ ਅਕੋਰਡਿੰਗ ਇੱਕ ਦਿਨ ਪਹਿਲਾਂ ਹੀ ਲਿਖਣੀ ਹੁੰਦੀ ਹੈ, ਬਟ ਅਚਾਨਕ ਕੋਈ ਕੰਮ ਆ ਗਿਆ ਤੇ ਉਹਦੀ ਜਿਹੜੀ ਜਾਣਕਾਰੀ ਹੈਗੀ ਆ ਜੀ ਤੁਸੀਂ ਉਸ ਟੀਚਰ ਡਾਇਰੀ ਵਿੱਚ ਦੇ ਸਕਦੇ ਹੋ। ਹੁਣ ਗੱਲ ਕਰ ਲੈਂਦੇ ਆ ਕਿ ਜਿਹੜੀ ਸਟੂਡੈਂਟ ਡਾਇਰੀ ਹੈ, ਜਿਹੜਾ ਟੀਚਰ ਦੁਆਰਾ ਕੰਮ ਦਿੱਤਾ ਗਿਆ, ਹੁਣ ਉਹ ਬੱਚੇ ਨੇ ਕਰਨਾ ਆ ਤੇ ਇਹਦੇ ਬਾਰੇ ਪਤਾ ਕਿਵੇਂ ਲੱਗੂਗਾ? ਕਿਉਂਕਿ ਕਈ ਵਾਰ ਬੱਚੇ ਜਿਹੜੇ ਹੁੰਦੇ ਨੇ ਘਰੇ ਜਾ ਕੇ ਭੁੱਲ ਜਾਂਦੇ ਆ ਕਿ ਉਹਨਾਂ ਨੂੰ ਕੀ ਕੰਮ ਮਿਲਿਆ ਸੀਗਾ। ਸੋ ਇਸ ਤਰੀਕੇ ਨਾਲ ਜਿਹੜਾ ਟੀਚਰ ਵੱਲੋਂ ਕੰਮ ਦਿੱਤਾ ਗਿਆ, ਇਹ ਸਾਰਾ ਜਿਹੜਾ ਕੰਮ ਹੈਗਾ ਆ ਉਹ ਸਟੂਡੈਂਟ ਡਾਇਰੀ ਦੇ ਵਿੱਚ ਸਟੂਡੈਂਟ ਨੇ ਨੋਟ ਕਰਨਾ ਆ। ਤੇ ਜਾਂਦਿਆਂ ਹੋਇਆ ਜਿਵੇਂ ਕਿ ਬੱਚੇ ਨੇ ਸਾਰਾ ਕੰਮ ਨੋਟ ਕਰ ਲਿਆ ਤੇ ਟੀਚਰ ਨੇ ਉਹਦੀ ਡਾਇਰੀ ਚੈੱਕ ਵੀ ਕਰਨੀ ਆ ਕਿ ਬੱਚੇ ਨੇ ਸਾਰਾ ਕੰਮ ਲਿਖਿਆ ਤੇ ਟੀਚਰ ਨੇ ਸਾਈਨ ਕਰਨੀ ਆ। ਤੇ ਬੱਚਾ ਘਰੇ ਜਾ ਕੇ ਉਹ ਕੀ ਕਰੇਗਾ? ਬੱਚਾ ਘਰੇ ਜਾ ਕੇ ਉਸ ਟੀਚਰ ਡਾਇਰੀ ਤੇ ਆਪਦੇ ਪੇਰੈਂਟਸ ਦੇ ਸਿਗਨੇਚਰ ਵੀ ਕਰਵਾਏਗਾ। ਐਗਜ਼ਾਮ ਦੀਆਂ ਡੇਟ ਸ਼ੀਟਸ ਆਉਂਦੀਆਂ ਨੇ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਜਾ ਸਕਦੀ ਹੈ, ਲਿਖਿਆ ਜਾ ਸਕਦਾ ਆ, ਜਾਂ ਫਿਰ ਬੱਚਿਆਂ ਨੂੰ ਕਿਹਾ ਜਾ ਸਕਦਾ ਆ ਕਿ ਬੱਚਿਓ ਤੁਸੀਂ ਵੀ ਆਪਣੀ ਇਸ ਸਟੂਡੈਂਟ ਡਾਇਰੀ ਤੇ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਨੋਟ ਕਰ ਲਓ। ਕੋਈ ਸਕੂਲ ਨੋਟਿਸ ਹੋ ਗਿਆ, ਕੋਈ ਅਨਾਉਂਸਮੈਂਟ ਹੋ ਗਈ, ਜਿਵੇਂ ਕੱਲ੍ਹ ਦੀ ਛੁੱਟੀ ਸੀਗੀ, ਸੌਰੀ ਅੱਜ ਦੀ ਛੁੱਟੀ ਹੈ, ਜਿਵੇਂ ਕਿ ਹੁਣ ਪਰਸੋਂ ਛੁੱਟੀ ਹੈ, ਤੇ ਇਹਦੇ ਬਾਰੇ ਕਈ ਵਾਰ ਬੱਚੇ ਭੁੱਲ ਜਾਂਦੇ ਆ। ਤੇ ਜੇਕਰ ਇਹ ਸਾਰੀਆਂ ਚੀਜ਼ਾਂ ਨੋਟ ਕੀਤੀਆਂ ਹੋਣਗੀਆਂ ਬੱਚੇ ਦੀ ਡਾਇਰੀ ਦੇ ਉੱਤੇ ਤਾਂ ਕਨਫਿਊਜ਼ਨ ਨਹੀਂ ਹੋਊਗੀ, ਪੇਰੈਂਟਸ ਵੀ ਨਾ ਕਹਿਣਗੇ ਕਿ ਆਪਾਂ ਤਾਂ ਵੀ ਦੇਖੋ ਇਨਫੋਰਮੇਸ਼ਨ ਭੇਜੀ ਸੀਗੀ, ਤੁਹਾਡੇ ਬੱਚੇ ਦੀ ਡਾਇਰੀ ਤੇ ਸਾਰਾ ਕੁਝ ਲਿਖਿਆ ਸੀਗਾ, ਕਿਉਂਕਿ ਉਹਨਾਂ ਦੇ ਸਾਈਨ ਵੀ ਹੋਣੇ ਜ਼ਰੂਰੀ ਹੈਗੇ ਆ। ਆਪਾਂ ਲਿਖਿਆ ਹੋਇਆ ਨਾ ਕਿ ਟੀਚਰ ਦੇ ਸਾਈਨ ਵੀ ਹੋਣੇ ਆ ਤੇ ਪੇਰੈਂਟਸ ਦੇ ਸਿਗਨੇਚਰ ਜਿਹੜੇ ਹੋਣਗੇ ਜੀ ਉਹ ਡਾਇਰੀ ਤੇ ਹੋਣੇ ਚਾਹੀਦੇ ਆ, ਤਾਂ ਜੋ ਪੇਰੈਂਟਸ ਨੂੰ ਪਤਾ ਲੱਗਦਾ ਰਹੇ ਕਿ ਸਕੂਲੋਂ ਬੱਚਿਆਂ ਨੂੰ ਕੀ ਕੰਮ ਮਿਲਿਆ ਤੇ ਸਟੂਡੈਂਟ ਉਸ ਕੰਮ ਨੂੰ ਪੂਰਾ ਕਰਕੇ ਆਵੇ। ਤੇ ਇਸ ਤੋਂ ਇਲਾਵਾ ਹੋਰ ਕੀ ਕਰ ਸਕਦੇ ਹੋ ਜੀ? ਮਤਲਬ ਜਿਹੜੀ ਟੀਚਰ ਡਾਇਰੀ ਲਿਖੀ ਜਾ ਰਹੀ ਹੈ, ਟੀਚਰ ਡਾਇਰੀ ਹੋਣੀ ਚਾਹੀਦੀ ਹੈ ਜੀ ਵੈਲ ਆਰਗੇਨਾਈਜ਼ਡ, ਵੀ ਬਹੁਤ ਵਧੀਆ ਤਰੀਕੇ ਨਾਲ ਲਿਖੀ ਹੋਵੇ, ਸੀਕੁਐਂਸ ਵਾਈਜ਼ ਲਿਖੀ ਹੋਵੇ, ਐਂਡ ਜਿਹੜੀ ਹੈਂਡ ਰਾਈਟਿੰਗ ਆ ਨਾ ਉਹ ਕਲੀਅਰ ਹੋਣੀ ਚਾਹੀਦੀ, ਵੀ ਪੜ੍ਹਨ ਯੋਗ ਹੋਵੇ, ਵੀ ਸਮਝ ਤਾਂ ਆਵੇ। ਕਈ ਵਾਰ ਜਿਵੇਂ ਮੇਰੀ ਆਪ ਦੀ ਹੈਂਡ ਰਾਈਟਿੰਗ ਇੰਨੀ ਠੀਕ ਨਹੀਂ ਆ, ਪਰ ਇਹੋ ਜਿਹੀ ਹੋਵੇ ਕਿ ਜਿਹੜਾ ਬੰਦਾ ਦੇਖ ਰਿਹਾ, ਜਿਹੜਾ ਪਰਸਨ ਦੇਖ ਰਿਹਾ, ਵੀ ਉਹਨੂੰ ਪ੍ਰੋਪਰ ਵਧੀਆ ਢੰਗ ਨਾਲ ਸਮਝ ਲੱਗ ਜੇ। ਕਲੀਅਰ ਹੈਂਡ ਰਾਈਟਿੰਗ ਹੋਣੀ ਚਾਹੀਦੀ ਆ। ਲੈਂਗੁਏਜ ਜਿਹੜੀ ਹੈਗੀ ਆ ਨਾ ਵੀ ਜ਼ਿਆਦਾ ਕੰਪਲਿਕੇਟਡ ਨਾ ਹੋਵੇ। ਕਈ ਵਾਰ ਆਪਾਂ ਇਹੋ ਜਿਹੇ ਸ਼ਬਦ ਲਿਖ ਦਿੰਦੇ ਆ ਜਿਹੜੇ ਕਿ ਅਗਲੇ ਨੂੰ ਸਮਝ ਹੀ ਨਹੀਂ ਆਉਂਦੇ, ਵੀ ਟੂ the point ਸਾਰੀ ਗੱਲ ਆਪਾਂ ਨੂੰ ਸਮਝ ਲੱਗ ਜੇ। ਸੋ ਇਸ ਕਰਕੇ ਪੋਜ਼ਿਟਿਵ ਲੈਂਗੁਏਜ ਵੀ ਉਹਦੇ ਵਿੱਚ ਲਿਖੀ ਹੋਣੀ ਚਾਹੀਦੀ ਹੈ ਤੇ ਰੈਗੂਲਰ ਅਪਡੇਟਸ ਵੀ ਡੇਲੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਜੀ ਇਹ ਲਿਖੀਆਂ ਹੋਣੀਆਂ ਚਾਹੀਦੀਆਂ ਨੇ। ਵੈਸੇ ਮੈਂ ਗੱਲ ਕੀਤੀ ਹੈ ਸਿਰਫ ਤੇ ਸਿਰਫ ਟੀਚਰ ਡਾਇਰੀ ਤੇ Student Diary ਦੀ। ਇਸ ਤੋਂ ਇਲਾਵਾ ਲੈਸਨ ਪਲਾਨ ਵਾਲੀ ਇੱਕ ਵੱਖਰੀ ਡਾਇਰੀ ਹੁੰਦੀ ਹੈ, ਉਹਦੇ ਬਾਰੇ ਆਪਾਂ ਕੋਈ ਗੱਲ ਫਿਲਹਾਲ ਨਹੀਂ ਕੀਤੀ। ਐਂਡ ਇਹ ਪ੍ਰਾਈਵੇਟ ਐਂਡ ਸਰਕਾਰੀ ਸਕੂਲਾਂ ਦੋਨਾਂ ਵਿੱਚ ਹੀ ਜਿਹੜੀ ਸਟੂਡੈਂਟ ਡਾਇਰੀ ਤੇ ਟੀਚਰ ਡਾਇਰੀ ਜਿਹੜੀ ਹੈਗੀ ਆ ਉਹ ਦੇਖਣ ਨੂੰ ਮਿਲਦੀ ਹੈ। ਬਾਕੀ ਜਦੋਂ ਤੁਸੀਂ ਬੀਐਡ ਵਿੱਚ ਹੁੰਦੇ ਹੋ, ਬੀਐਡ ਦੇ ਵਿੱਚ ਤੁਸੀਂ ਲੈਸਨ ਪਲਾਨ ਵਗੈਰਾ ਵੀ ਬਣਾਉਂਦੇ ਹੋ, ਉਹ ਅਸੀਂ ਵੀ ਚਲੋ ਸਾਰੇ ਬਣਾ ਕੇ ਹੀ ਆਉਂਦੇ ਆ, ਤੇ ਕੁਝ ਸਕੂਲਾਂ ਵਿੱਚ ਲੈਸਨ ਪਲਾਨ ਵੀ ਬਣਾਏ ਜਾਂਦੇ ਆ, ਕੁਝ ਸਰਕਾਰੀ ਸਕੂਲਾਂ ਵਿੱਚ ਵੀ ਜ਼ਰੂਰ ਇਹ ਜਿਹੜੇ ਲੈਸਨ ਪਲਾਨ ਹੈਗੇ ਆ ਜੀ ਉਹ ਬਣਵਾਏ ਜਾਂਦੇ ਆ। ਬਟ ਫਿਲਹਾਲ ਜੋ ਆਪਾਂ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਾਉਣੀ ਸੀ, ਵੀ ਮੈਨੂੰ ਲੱਗਦਾ ਵੀ ਮੈਂ ਸਾਰੀ ਜਾਣਕਾਰੀ ਆਪਦੇ ਵੱਲੋਂ ਪ੍ਰੋਵਾਈਡ ਕਰਵਾ ਦਿੱਤੀ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਦਿਓ, ਕਿਉਂਕਿ ਜਦੋਂ ਵੀ ਤੁਸੀਂ ਬੈਲ ਆਈਕਨ ਤੇ ਪ੍ਰੈਸ ਕਰੋਗੇ ਐਂਡ ਮੇਰੇ ਦੁਆਰਾ ਜਦੋਂ ਵੀ ਵੀਡੀਓ ਅਪਲੋਡ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਬਾਰ ਦੇ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਪ੍ਰਾਪਤ ਹੋ ਜਾਏਗੀ। ਹੋਰ ਜਾਣਕਾਰੀ ਲਈ ਆਪਣਾ ਟੈਲੀਗ੍ਰਾਮ ਚੈਨਲ ਜੁਆਇਨ ਕਰੋ ਫ੍ਰੀ ਆਫ ਕਾਸਟ, ਜਿਹਦਾ ਨਾਮ ਹੈਗਾ doorstep education point, ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.